ਫਸਲ ਲਗਭਗ ਜਿਹੜੀ ਪਹਿਲਾਂ ਦੀ ਬੀਜੀ ਹੋਈ ਸੀਗੀ ਦਸ ਤੋਂ ਵੀਹ ਅਕਤੂਬਰ ਦੇ ਦਰਮਿਆਨ, ਤੇ ਹੁਣ ਉਹ ਲਗਭਗ ਤੁਸੀਂ ਕਹਿ ਲਓ ਬਈ ਕਿਤੇ ਤੀਹ ਦਿਨਾਂ ਦੀ, ਕਿਤੇ ਪੈਂਤੀ ਦਿਨਾਂ ਦੀ ਤੇ ਕਿਤੇ ਪੱਚੀ ਦਿਨਾਂ ਦੀ ਹੋ ਚੁੱਕੀ ਹੈ। ਤੇ ਬਹੁਤੇ ਜ਼ਿਮੀਂਦਾਰ ਹੁਣ ਉੱਤੇ ਜਿਹੜੀ ਯੂਰੀਆ ਪਾਉਣ ਦੀ ਉਹਦੇ ਵਿੱਚ ਲੱਗੇ ਹੋਏ ਆ ਜਾਂ ਪਲੈਨਿੰਗ ਕਰ ਰਹੇ ਆ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਟੌਪ ਡਰੈਸਿੰਗ ਕਰਨਾ। ਨਾਈਟ੍ਰੋਜਨ ਕੁਛ ਤੇ ਤੁਸੀਂ ਨੀਚੇ ਪਾ ਦਿੱਤੀ ਸੀ ਜਦੋਂ ਤੁਸੀਂ ਡੀਏਪੀ ਪਾਈ ਜਾਂ ਬਾਰਾਂ ਬੱਤੀ ਸੋਲਾਂ ਪਾਈ, ਤੇ ਉਸ ਵੇਲੇ ਕੁਛ ਉਹਦੇ ਵਿੱਚ ਨਾਈਟ੍ਰੋਜਨ ਤੱਤ ਪਹਿਲੇ ਨਾਲ ਚਲਾ ਗਿਆ। ਡੀਏਪੀ ਦੇ ਵਿੱਚ ਅਠਾਰਾਂ ਪ੍ਰਤੀਸ਼ਤ, ਮਤਲਬ ਜੇ ਦੋ ਕੱਟੇ ਪਾਏ ਤੇ ਅਠਾਰਾਂ ਕਿਲੋ ਨਾਈਟ੍ਰੋਜਨ ਤੁਸੀਂ ਉਦੋਂ ਪਾ ਦਿੱਤੀ। ਤੇ ਇਸੇ ਤਰੀਕੇ ਨਾਲ ਜਦੋਂ ਬਾਰਾਂ ਬੱਤੀ ਸੋਲਾਂ ਜਿਨ੍ਹਾਂ ਨੇ ਪਾਈ ਹੈ, ਮੰਨ ਲਓ ਤਿੰਨ ਕੱਟੇ ਬਾਰਾਂ ਬੱਤੀ ਸੋਲਾਂ ਦੇ ਪਾਏ ਤੇ ਅਠਾਰਾਂ ਕਿਲੋ, ਮਤਲਬ ਬਾਰਾਂ ਪਰਸੈਂਟ ਨਾਈਟ੍ਰੋਜਨ ਜਿਸ ਹੈਗੀ ਆ, ਤੇ ਤਿੰਨ ਕੱਟੇ ਮਤਲਬ ਡੇਢ।